ਯਾਨੀ ਕਿ judicial custody ਕੇ ਕਵਿਤਾ ਦੀ ਵਧਾ ਦਿੱਤੀ ਹੈ। ਕੇ ਕਵਿਤਾ ਨੂੰ ਹੁਣ ਤੇਈ ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਦਿੱਲੀ ਐਕਸਾਈਜ਼ ਮਾਮਲੇ 'ਚ ਗ੍ਰਿਫਤਾਰੀ ਹੋਈ ਸੀਗੀ ਕੇ ਕਵਿਤਾ ਦੀ, ਜਦੋਂ ਕਿ ਈਡੀ ਦੀ ਟੀਮ ਦੇ ਵੱਲੋਂ ਤੇਲੰਗਾਨਾ 'ਚ ਪੂਰੀ ਛਾਪੇਮਾਰੀ ਕੀਤੀ ਗਈ ਸੀਗੀ, ਰੇਡ ਕੀਤੀ ਗਈ ਸੀਗੀ ਤੇ ਕੇ ਕਵਿਤਾ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਫਿਲਹਾਲ ਤਿਹਾੜ ਜੇਲ੍ਹ 'ਚ ਬੰਦ ਹੈ ਕੇ ਕਵਿਤਾ। ਕਾਬਿਲੇ ਗੌਰ ਹੈ ਕਿ ਤੇਲੰਗਾਨਾ ਦੇ ਸਾਬਕਾ ਸੀਐਮ ਕੇਸੀਆਰ ਦੀ ਬੇਟੀ ਨੇ ਕੇ ਕਵਿਤਾ, ਜਿਨ੍ਹਾਂ ਦੀ ਗ੍ਰਿਫਤਾਰੀ ਦਿੱਲੀ ਐਕਸਾਈਜ਼ ਪਾਲਿਸੀ ਮਾਮਲੇ ਨੂੰ ਲੈ ਕੇ ਹੋਈ ਸੀਗੀ ਤੇ ਪੰਦਰਾਂ ਮਾਰਚ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀਗਾ ਤੇ ਈਡੀ ਨੇ ਕੋਰਟ 'ਚ ਕਿਹਾ ਹੈ ਕਿ ਕੇ ਕਵਿਤਾ ਨੇ ਸਬੂਤਾਂ ਦੇ ਨਾਲ ਛੇੜਛਾੜ ਅਤੇ ਗਵਾਹਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਕੱਲ ਵੀ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀਗੀ। ਹਾਲਾਂਕਿ ਬੇਲ ਮੰਗੀ ਗਈ ਸੀ ਪਰ ਬੇਲ ਐਪਲੀਕੇਸ਼ਨ ਵੀ ਰਿਜੈਕਟ ਕਰ ਦਿੱਤੀ ਗਈ ਸੀ ਕੋਰਟ ਦੇ ਵੱਲੋਂ। ਦੱਸ ਕਿ ਬੇਟੀ ਦੀ ਪ੍ਰੀਖਿਆ ਨੂੰ ਆਧਾਰ ਬਣਾ ਕੇ ਆ ਇੰਟਰਿਮ ਬੇਲ ਅਪਲਾਈ ਕੀਤੀ ਗਈ ਸੀਗੀ, ਪਰ ਹੁਣ ਦੱਸ ਕਿ ਕਵਿਤਾ ਨੂੰ ਫਿਰ ਤੋਂ judicial custody 'ਚ ਭੇਜ ਦਿੱਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੁਸ਼ੀਲ ਪਾਂਡੇ ਫੋਨ ਲਾਈਨ ਤੇ ਮੌਜੂਦ ਨੇ। सुशील, के कविता की न्यायिक हिरासत बढ़ा दी गई है, हालांकि ईडी का कहना है कि जो सबूतों के साथ छेड़छाड़ कर सकती है के कविता।
जी बिल्कुल, देखिए दिल्ली के आबकारी नीति मामले में के कविता जो फिलहाल मनी लॉन्ड्रिंग के जांच एजेंसी द्वारा हिरासत में है, उनको आज राउज एवेन्यू कोर्ट में पेश किया गया था। उनको आज फिलहाल पूरी सुरक्षा में पेश किया गया था। तेईस अप्रैल तक फिलहाल राउज एवेन्यू कोर्ट ने उन्हें न्यायिक हिरासत में भेजा है। लेकिन इसी बीच के कविता ने ये कहा कि जो भी एलिगेशन उनके ऊपर लगाए गए हैं वो राजनीतिक हैं और साफ तौर से ये भी कहा कि सीबीआई ने हाल ही में उनसे कस्टडी के दौरान पूछताछ की है, लेकिन जो भी सीबीआई ने उनसे पूछताछ की है वो सब राजनीतिक मंशा की वजह से परेशान किया गया है, सवाल किया गया है। क्योंकि लोकसभा चुनाव में उनको परेशान करने की कोशिश की जा रही है, इसलिए ये तमाम फॉल्सलेस एलिगेशंस उनके ऊपर लगाए जा रहे हैं। हालांकि के कविता ने कोर्ट में ये भी कहा कि वो जज से बात करना चाहती थी, लेकिन जज ने फिलहाल इसकी इजाजत नहीं की नहीं दी। उन्होंने कहा कि जो भी के कविता को कहना है वो अपने लिखित एप्लीकेशन में दें। बहरहाल अब तेईस अप्रैल तक न्यायिक हिरासत में के कविता रहेंगी। इस बीच अगर सीबीआई को दोबारा पूछताछ करनी है के कविता से तो वो राउज एवेन्यू कोर्ट में अर्जी दाखिल करेगी।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸੁਸ਼ੀਲ ਹਮੇਂ ਤਮਾਮ ਜਾਣਕਾਰੀ ਦੇਣ ਲਈ। ਤੇ ਕੇ ਕਵਿਤਾ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਤਮਾਮ ਐਲੀਗੇਸ਼ਨਸ ਉਹਨਾਂ ਤੇ ਲਗਾਏ ਜਾ ਰਹੇ ਨੇ ਆਪ ਪੋਲੀਟੀਕਲੀ ਐਕਟੀਵੇਟਿਡ ਨੇ, ਮੋਟੀਵੇਟਿਡ ਨੇ। ਇਸ ਦੇ ਵਿਚਾਲੇ ਜਦੋਂ ਕੇ ਕਵਿਤਾ ਨੇ ਕੋਰਟ ਦੇ ਅੰਦਰ ਬੋਲਣ ਦੀ ਕੋਸ਼ਿਸ਼ ਕੀਤੀ ਤੇ ਜੱਜ ਨੇ ਕਿਹਾ ਹੈ ਕਿ ਜੋ ਕੁਝ ਵੀ ਉਹ ਬੋਲਣਾ ਚਾਹੁੰਦੇ ਨੇ ਬਕਾਇਦਾ ਉਸ ਨੂੰ ਲਿਖਤੀ ਤੌਰ ਤੇ ਲਿਖ ਕੇ ਕੋਰਟ ਦੇ ਵੱਲ ਪੇਸ਼ ਕੀਤਾ ਜਾਏ। ਪਰ ਕੇ ਕਵਿਤਾ ਦੀ ਦੱਸ ਦੇ ਕਿ ਹੁਣ ਨਿਆਂਇਕ ਹਿਰਾਸਤ 'ਚ ਵਾਧਾ ਕਰ ਦਿੱਤਾ ਗਿਆ ਹੈ, ਤੇਈ ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਹੁਣ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਜਿਨ੍ਹਾਂ ਦੀ ਸਿਹਤ ਨਾਸਾਜ਼ ਦੱਸੀ ਜਾ ਰਹੀ ਹੈ। ਦਸ ਕਿਲੋ ਲੁਧਿਆਣਾ ਨੇੜੇ ਪੰਜਾਬ ਬਚਾਓ ਯਾਤਰਾ ਦੌਰਾਨ ਸੁਖਬੀਰ ਸਿੰਘ ਬਾਦਲ ਦੀ ਸਿਹਤ ਨਾਸਾਜ਼ ਹੋ ਗਈ ਤੇ ਬਿਕਰਮ ਸਿੰਘ ਮਜੀਠੀਆ ਨੇ ਹੁਣ ਪੰਜਾਬ ਬਚਾਓ ਯਾਤਰਾ ਦੀ ਕਮਾਨ ਸਾਂਭੀ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਫਿਲਹਾਲ ਚੰਡੀਗੜ੍ਹ ਸਥਿਤ ਰਿਹਾਇਸ਼ ਨੇ ਸੁਖਬੀਰ ਸਿੰਘ ਬਾਦਲ, ਡਾਕਟਰਸ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਆਰਾਮ ਕਰਨ ਦੀ ਹਦਾਇਤ ਜੋ ਹੈ ਉਹ ਦਿੱਤੀ ਗਈ ਤੇ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਹੈ।
ਇੱਕ ਫਰਵਰੀ ਤੋਂ ਲਗਾਤਾਰ ਜਾਰੀ ਹੈ। ਵੱਖ-ਵੱਖ ਹਲਕਿਆਂ ਨੂੰ ਕਵਰ ਕੀਤਾ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨਿੱਤ ਆਏ ਦਿਨ ਸਾਨੂੰ ਵਿਖਾਈ ਦਿੰਦੇ ਨੇ, ਜਦੋਂ ਕਿ ਵੱਖ-ਵੱਖ ਹਲਕਿਆਂ ਨੂੰ ਕਵਰ ਕਰਦੇ ਨੇ। ਤਮਾਮ ਪਾਰਟੀ ਵਰਕਰਸ ਆਗੂ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਨੇ। ਇਸ ਦੇ ਵਿਚਾਲੇ ਕੱਲ ਅਸੀਂ ਵੇਖਿਆ ਸੀਗਾ ਕਿ ਬੱਸੀ ਪਠਾਨ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਪਰ ਅੱਜ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਚਿੱਟੇ ਰੰਗ ਦੀ ਰੂਬੀਕੌਨ ਗੱਡੀ 'ਚ ਨਜ਼ਰ ਆ ਰਹੇ ਨੇ। ਪੰਜਾਬ ਬਚਾਓ ਯਾਤਰਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਤਮਾਮ ਟਰੈਕਟਰਸ ਦਾ ਕਾਫਲਾ ਵੀ ਵੇਖਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਵੀ ਵੇਖੇ ਜਾ ਸਕਦੇ ਨੇ। ਤਮਾਮ ਪਾਰਟੀ ਦੇ ਆਗੂ, ਤਮਾਮ ਪਾਰਟੀ ਦੇ ਵਰਕਰਸ, ਵੋਲੰਟੀਅਰਸ ਇਸ ਪੰਜਾਬ ਬਚਾਓ ਯਾਤਰਾ 'ਚ ਲਗਾਤਾਰ ਜੋ ਨੇ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਚਿੱਟੇ ਰੰਗ ਦੀ ਰੂਬੀਕੌਨ ਗੱਡੀ 'ਚ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੇਖੇ ਜਾ ਸਕਦੇ ਨੇ। ਸੁਖਬੀਰ ਸਿੰਘ ਬਾਦਲ ਦੀ ਐਬਸੈਂਸ 'ਚ ਹੁਣ ਮੋਰਚਾ ਇਹਨਾਂ ਦੇ ਵੱਲੋਂ ਸਾਂਭਿਆ ਗਿਆ। ਚੋਣ ਕਮਿਸ਼ਨ ਨੂੰ ਮਿਲਿਆ ਹੈ ਆਮ ਆਦਮੀ ਪਾਰਟੀ ਦਾ ਵਫਦ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਕਮਿਸ਼ਨ ਨੂੰ ਅਕਾਲੀ ਦਲ ਦੀ ਸ਼ਿਕਾਇਤ ਵੀ ਕੀਤੀ ਗਈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਕਾਲੀ ਦਲ ਨੇ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਬੱਚਿਆਂ ਤੋਂ ਕੈਂਪੇਨ ਕਰਵਾਈ। ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਹੈ ਕਿ ਬੱਚਿਆਂ ਤੋਂ ਅਕਾਲੀ ਦਲ ਜ਼ਿੰਦਾਬਾਦ ਦੇ ਨਾਅਰੇ ਵੀ ਲਗਵਾਏ ਗਏ। ਦਰਅਸਲ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਿਆਂ ਤੋਂ ਕੈਂਪੇਨ ਨਹੀਂ ਕਰਵਾ ਸਕਦੇ। ਪੰਜਾਬ ਨਹੀਂ ਪਰਿਵਾਰ ਬਚਾਓ ਯਾਤਰਾ ਕੱਢ ਰਿਹਾ ਹੈ ਅਕਾਲੀ ਦਲ। ਤੇ ਕੁਝ ਦੇਰ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ 'ਚ ਆ ਡੈਲੀਗੇਸ਼ਨ, ਆ ਵਫਦ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਹੁੰਚਿਆ ਤੇ ਉੱਥੇ ਪਹੁੰਚ ਕੇ ਲਿਖਤੀ ਜੋ ਹੈ ਐਪਲੀਕੇਸ਼ਨ ਦਿੱਤੀ ਗਈ ਹੈ, ਸ਼ਿਕਾਇਤ ਦਰਜ ਕਰਵਾਈ ਗਈ। ਤੇ ਸਾਡੇ ਨਾਲ ਅਰਸ਼ਦੀਪ ਕਲੇਰ, ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਫੋਨ ਲਾਈਨ ਤੇ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਕੁਝ ਹੀ ਦੇਰ ਪਹਿਲਾਂ ਆਮ ਆਦਮੀ ਪਾਰਟੀ ਦਾ ਤਮਾਮ ਡੈਲੀਗੇਸ਼ਨ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ 'ਚ ਇਲੈਕਸ਼ਨ ਕਮਿਸ਼ਨ ਕੋਲ ਮਿਲਿਆ ਹੈ ਤੇ ਉਹਨਾਂ ਨੇ ਜੋ ਹੈ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਤਮਾਮ ਜੋ ਚੋਣ ਜ਼ਾਬਤਾ ਹੈ ਉਸ ਦੀ ਉਲੰਘਣਾ ਕੀਤੀ ਹੈ। ਅਠਾਰਾਂ ਸਾਲ ਤੋਂ ਘੱਟ ਬੱਚਿਆਂ ਦੇ ਵੱਲੋਂ ਉਹਨਾਂ ਤੋਂ ਨਾਰੇ ਲਗਵਾਏ ਗਏ ਨੇ ਅਕਾਲੀ ਦਲ ਜ਼ਿੰਦਾਬਾਦ ਦੇ।
ਦੇਖੋ, ਮੈਂ ਤਾਂ ਹੈਰਾਨ ਆ ਕਿ ਜਿਹੜੀ ਆਮ ਆਦਮੀ ਪਾਰਟੀ ਹਲੇ ਤੱਕ ਆਪਣਾ ਸਰਕਾਰੀ ਤੰਤਰ ਵਰਤ ਕੇ ਵਿਰੋਧੀਆਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੀ ਸੀ, ਮੀਡੀਆ ਦਾ ਮੂੰਹ ਬੰਦ ਕਰਾਉਣਾ ਚਾਹੁੰਦੀ ਸੀ, ਉਹ ਆਪਣੀ ਹਾਰ ਤੋਂ ਐਡਾ ਬੁਖਲਾ ਗਈ ਹੈ ਕਿ ਹੁਣ ਉਹ ਛੋਟੇ ਬੱਚਿਆਂ ਦਾ ਮੂੰਹ ਵੀ ਬੰਦ ਕਰਾਉਣਾ ਚਾਹੁੰਦੀ ਹੈ। ਮੈਂ ਆਮ ਆਦਮੀ ਪਾਰਟੀ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਪੰਜਾਬ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ ਤੇ ਜੇ ਬੱਚਿਆਂ ਦੇ ਵਿੱਚ ਵੀ ਇਹ ਚਾਹਤ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲਣ ਦੀ, ਉਹਨਾਂ ਦੇ ਗੋਦੀ ਦੇ ਵਿੱਚ ਬੈਠਣ ਦੀ, ਤਾਂ ਉਹਨਾਂ ਦਾ ਸਵਾਗਤ ਹੈ।
ਹੂੰ
ਉਹ ਗੋਦੀ ਦੇ ਵਿੱਚ ਬੈਠ ਸਕਦੇ ਨੇ, ਉਹ ਆ ਕੇ ਆਪਣੀ ਗੱਲ ਕਰ ਸਕਦੇ ਨੇ। ਤੇ ਜਿਸ ਤਰੀਕੇ ਦਾ ਝੂਠ ਹਰਪਾਲ ਚੀਮਾ ਸਾਹਿਬ ਨੇ ਮਾਰਿਆ ਕਿ ਜੀ ਬੱਚਿਆਂ ਨੂੰ ਤਾਂ ਸਕ੍ਰਿਪਟ ਲਿਖ ਕੇ ਦਿੱਤੀ, ਦੱਸੋ ਜੀ ਕੋਈ ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦੇ ਸਕਦਾ?
ਹੂੰ
ਔਰ ਕਹਿੰਦੇ ਜੀ ਬੌਂਡਡ ਲੇਬਰ, ਚਾਈਲਡ ਲੇਬਰ।
ਹੂੰ
ਦੇਖੋ, ਵਕੀਲ ਹੋ ਕੇ, ਫਾਈਨਾਂਸ ਮਿਨਿਸਟਰ ਹੋ ਕੇ ਕੀ ਹਰਪਾਲ ਚੀਮਾ ਸਾਹਿਬ ਨੂੰ ਪਤਾ ਨਹੀਂ ਕਿ ਚਾਈਲਡ ਲੇਬਰ ਕੀ ਹੁੰਦੀ ਹੈ? ਬੱਚਿਆਂ ਨੂੰ ਪਿਆਰ ਦੇਣਾ, ਗੋਦੀ 'ਚ ਬਿਠਾਉਣਾ, ਇਹਨੂੰ ਚਾਈਲਡ ਲੇਬਰ ਨਹੀਂ ਕਹਿੰਦੇ। ਸੋ ਆਮ ਆਦਮੀ ਪਾਰਟੀ ਆਪਣੇ ਜਿਹੜੇ ਫਾਈਨਾਂਸ ਮਿਨਿਸਟਰ ਨੇ ਔਰ ਖਾਸ ਕਰਕੇ ਤਿੰਨ ਵਕੀਲ, ਚਾਰ ਵਕੀਲ ਸੀ ਉਸ ਵਫਦ ਦੇ ਵਿੱਚ, ਉਹ ਚਾਰੇ ਪਹਿਲਾਂ ਚਾਈਲਡ ਲੇਬਰ ਪ੍ਰੋਟੈਕਸ਼ਨ ਐਕਟ ਪੜ੍ਹ ਲੈਣ ਔਰ ਫਿਰ ਗੱਲ ਕਰਨ।
ਹੂੰ
ਔਰ ਦੂਸਰਾ, ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਅੱਜ ਆਮ ਆਦਮੀ ਪਾਰਟੀ ਦਾ ਵਫਦ ਮਿਲਿਆ ਸੀ, ਇਹਨਾਂ ਨੂੰ ਤਾਂ ਉੱਥੇ ਹੀ ਬਿਠਾ ਲੈਣਾ ਚਾਹੀਦਾ ਸੀ, ਕਿਉਂਕਿ ਲਗਾਤਾਰ ਇਹ ਗਾਈਡਲਾਈਨਸ ਦੀ ਵਾਇਓਲੇਸ਼ਨ ਕਰਦੇ ਨੇ। ਸਰਕਾਰੀ ਕੋਠੀਆਂ ਦੇ ਵਿੱਚ ਬਹਿ ਕੇ ਉਨਤਾਲੀ ਸੈਕਟਰ ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰਦੇ ਨੇ, ਜਿਹੜੀਆਂ ਮੁੱਖ ਮੰਤਰੀ ਪੂਲ ਦੀਆਂ ਕੋਠੀਆਂ ਨੇ। ਕੀ ਇਹ ਕੋਡ ਆਫ ਕੰਡਕਟ the violation ਨਹੀਂ? ਸੰਜੇ ਸਿੰਘ ਅੱਜ ਮੁੱਖ ਮੰਤਰੀ ਦੇ ਨਿਵਾਸ ਪਹੁੰਚ ਰਹੇ ਨੇ, ਉੱਥੇ ਐਮਐਲਏ ਨਾਲ ਪੋਲੀਟੀਕਲ ਮੀਟਿੰਗਾਂ ਕਰਨੀਆਂ ਨੇ। ਇਸ ਤੋਂ ਪਹਿਲਾਂ ਵੀ ਕੋਡ ਆਫ ਕੰਡਕਟ ਦੇ ਦੌਰਾਨ ਐਮਐਲਏ ਦੀ ਪੋਲੀਟੀਕਲ ਮੀਟਿੰਗਾਂ ਸੀਐਮ ਹਾਊਸ 'ਚ ਹੋ ਰਹੀਆਂ ਨੇ। ਕੀ ਇਹ ਕੋਡ ਆਫ ਕੰਡਕਟ the violation ਨਹੀਂ? ਔਰ ਹਰਪਾਲ ਚੀਮਾ ਸਾਹਿਬ ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਝੂਠ ਮਾਰਨ ਲਈ ਉਹ ਰੱਖੇ ਨੇ, ਕਿਉਂਕਿ ਪਹਿਲਾਂ ਇਹੀ ਚੀਮਾ ਸਾਹਿਬ ਡੀਜੀਪੀ ਸਾਹਿਬ ਕੋਲੇ ਗਏ ਸੀ, ਕਹਿੰਦੇ ਸਾਡੇ ਐਮਐਲਏ ਨੂੰ ਕੋਈ ਖਰੀਦ ਰਿਹਾ, ਤੇ ਬਾਅਦ ਚ ਅੰਗੁਰਾਲ ਸਾਹਿਬ ਨੇ ਪਰਦਾ ਹੀ ਫਾਸ਼ ਕਰਤਾ ਕਿ ਉਹ ਵੀ ਇਹਨਾਂ ਦੀ
ਬੱਚਿਆਂ ਦੇ ਵੱਲੋਂ ਜੋ ਨਾਰੇ ਸੀਗੇ ਆਪ ਹੀ ਲਗਾਏ ਗਏ ਸੀਗੇ ਤੇ ਜਾਂ ਉਹਨਾਂ ਤੋਂ ਲਗਵਾਏ ਗਏ ਹੈ?
ਮੈਂ ਸਿੱਧਾ ਕਹਿਣਾ ਜੀ ਕਿ ਕੋਈ ਬੱਚਿਆਂ ਨੂੰ ਸਕ੍ਰਿਪਟ ਪੜ੍ਹਾ ਸਕਦਾ? ਇੱਕ ਪੰਜਾਬ ਬਚਾਓ ਯਾਤਰਾ ਲੋਕਾਂ ਦਾ ਪਿਆਰ ਹੈ। ਲੋਕ ਆ ਕੇ ਆਪਣੇ ਘਰਾਂ ਚੋਂ ਨਿਕਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਨੇ, ਉਹਨਾਂ ਨਾਲ ਹੱਥ ਮਿਲਾਉਣਾ ਚਾਹੁੰਦੇ ਨੇ। ਜੇ ਕੋਈ ਬੱਚਾ ਇਹ ਗੱਲ ਕਹਿੰਦਾ ਕਿ ਉਹਨੇ ਜੀਪ ਦੇ ਉੱਤੇ ਚੜ੍ਹਨਾ ਹੈ, ਉਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੇੜਿਓਂ ਮਿਲਣਾ ਹੈ, ਤਾਂ ਮੈਂ ਕਿਹਾ ਕਿ ਸਾਡਾ ਪਰਿਵਾਰ ਹੈ, ਪੰਜਾਬ ਦਾ ਹਰ ਇੱਕ ਬੱਚਾ ਇਹ ਪੰਜਾਬ ਦੀ ਧਰੋਹਰ ਹੈ, ਹਰ ਇੱਕ ਬੱਚਾ ਇਹ ਪੰਜਾਬ ਦਾ ਭਵਿੱਖ ਹੈ। ਸੋ ਸਾਡੇ ਬੱਚੇ, ਅਸੀਂ ਆਮ ਆਦਮੀ ਪਾਰਟੀ ਨਹੀਂ ਕਿ ਅਸੀਂ ਲੋਕਾਂ ਤੋਂ ਦੂਰ ਭੱਜੀਏ, ਅਸੀਂ ਤਾਂ ਆਪਣੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਆਪਣੇ ਬੱਚਿਆਂ ਨੂੰ, ਆਪਣੇ ਪੰਜਾਬ ਦੇ ਭਵਿੱਖ ਨੂੰ ਅਸੀਂ ਪੂਰਾ ਮੌਕਾ ਦੇਵਾਂਗੇ ਔਰ ਹਰ ਇੱਕ ਜਗ੍ਹਾ ਤੇ ਜਿਹੜਾ ਪੰਜਾਬ ਦਾ ਭਵਿੱਖ ਹੈ ਉਹਨੂੰ ਸੁਨਹਿਰੀ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ। ਅਰਸ਼ਦੀਪ ਕਲੇਰ, ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਾਲ ਜੁੜੇ ਹੋਏ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਵੱਲੋਂ ਜ਼ਿੱਦ ਕੀਤੀ ਜਾ ਰਹੀ ਸੀਗੀ ਕਿ ਜੀਪ ਤੇ ਚੜ੍ਹਨਾ ਹੈ, ਇਸ ਦੇ ਵਿਚਾਲੇ ਬੱਚੇ ਜੀਪ ਤੇ ਚੜ੍ਹੇ ਤੇ ਉੱਥੇ ਜੋ ਅਕਾਲੀ ਦਲ ਜ਼ਿੰਦਾਬਾਦ ਦੇ ਨਾਰੇ ਉਹਨਾਂ ਦੇ ਵੱਲੋਂ ਲਗਾਏ ਗਏ। ਹਾਲਾਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਿਆਂ ਤੋਂ ਕੈਂਪੇਨ ਨਹੀਂ ਕਰਵਾ ਸਕਦੇ, ਆ ਚੋਣ ਜ਼ਾਬਤੇ ਦੀ ਉਲੰਘਣਾ ਹੈ। ਹਾਲਾਂਕਿ ਵਫਦ ਤੁਹਾਨੂੰ ਵਿਖਾ ਰਹੇ ਕੁਝ ਦੇਰ ਪਹਿਲਾਂ ਦੀ ਤਸਵੀਰਾਂ, ਜਦੋਂ ਕਿ ਆਮ ਆਦਮੀ ਪਾਰਟੀ ਦਾ ਵਫਦ ਡੈਲੀਗੇਸ਼ਨ ਇਲੈਕਸ਼ਨ ਕਮਿਸ਼ਨ ਨੂੰ ਮਿਲਿਆ ਹੈ ਤੇ ਤਮਾਮ ਅੱਜ ਸ਼ਿਕਾਇਤ ਹੈ ਉਹ ਦਰਜ ਕਰਵਾਈ ਗਈ।